ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਹੋ ਚੁੱਕਿਆ ਹੈਗਾ ਤੇ ਟਾਈਮ ਕਰੀਬ ਸਵਾ ਕੁ ਅੱਠ ਦੇ ਹੋਣ ਜਾ ਰਹੇ ਨੇ। ਗੱਲਬਾਤ ਮੌਜੂਦਾ ਮੌਸਮ ਨੂੰ ਲੈ ਕੇ ਕਰਾਂਗੇ ਤੇ ਆਉਂਦੇ ਹਫ਼ਤੇ ਦੌਰਾਨ ਜਿਹੜਾ ਮੀਂਹ ਹਨੇਰੀਆਂ ਦਾ ਜਾਂ ਗਰਮੀ ਦਾ ਕੀ ਰੁਖ ਰਹਿ ਸਕਦਾ, ਕਿੱਥੇ ਕਿੱਥੇ ਮੀਂਹ ਹਨੇਰੀ ਦੇ ਚਾਂਸ ਬਣ ਸਕਦੇ, ਉਹਦੇ ਬਾਰੇ ਗੱਲਬਾਤ ਕਰਾਂਗੇ ਇਸ ਲਾਈਵ ਅਪਡੇਟ ਦੇ ਵਿੱਚ। ਸ਼ੁਰੂਆਤ ਕਰਦੇ ਹਾਂ ਅੱਜ ਦੇ ਮੌਸਮ ਤੋਂ। ਅੱਜ ਬਹੁਤੇ ਖੇਤਰਾਂ ਵਿੱਚ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚ ਮੌਸਮ ਸੁਹਾਵਣਾ ਰਿਹਾ। ਹਲਕੇ ਹਲਕੇ ਕਿਤੇ ਪਹਾੜ ਤੇ ਪੱਛੋਂ ਦੇ ਬੁੱਲੇ ਆਉਂਦੇ ਰਹੇ, ਕਿਤੇ ਕਿਤੇ ਪੁਰੇ ਦੇ ਬੁੱਲੇ ਵੀ ਮਹਿਸੂਸ ਹੋਏ। ਜਿੱਥੇ ਪੁਰੇ ਦੀ ਹਵਾ ਚੱਲਦੀ ਰਹੀ ਆ, ਉੱਥੇ ਹਲਕੀ ਗਰਮਾਹਟ ਵੀ ਜਿਹੜੀ ਮੌਸਮ ਦੇ ਵਿੱਚ ਦੇਖਣ ਨੂੰ ਮਿਲੀ ਆ ਵਾਤਾਵਰਨ ਦੇ ਵਿੱਚ। ਜੇ ਕੱਲ ਦੀ ਗੱਲ ਕਰੀਏ ਤਾਂ ਕੱਲ ਤਿੰਨ ਅਪ੍ਰੈਲ ਨੂੰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਬਹੁਤੇ ਖੇਤਰਾਂ ਵਿੱਚੋਂ ਹਲਕੀ ਦਰਮਿਆਨੀ ਟੁੱਟਵੀਂ ਜਿਹੀ ਬੱਦਲਵਾਈ ਜਿਹੜੀ ਗੁਜ਼ਰ ਸਕਦੀ ਹੈਗੀ। ਦਿਨ ਦੇ ਵਿੱਚ ਗਰਮਾਹਟ ਵੀ ਰਹਿ ਸਕਦੀ ਹੈ ਤੇ ਹਵਾ ਦੀ ਰਫ਼ਤਾਰ ਜਿਹੜੀ ਮੱਠੀ ਰਹਿ ਸਕਦੀ ਹੈ। ਹਵਾ ਦੀ ਰਫ਼ਤਾਰ ਮੱਠੀ ਰਹਿਣ ਕਾਰਨ ਹੀ ਦਿਨ ਦੇ ਵਿੱਚ ਤਲਖੀ ਜਿਹੀ ਮਹਿਸੂਸ ਹੋ ਸਕਦੀ ਹੈ ਤੇ ਗਰਮਾਹਟ ਵੀ ਦਿਨ ਵਿੱਚ ਦੇਖਣ ਨੂੰ ਮਿਲ ਸਕਦੀ ਆ। ਹੋ ਸਕਦਾ ਕਿਤੇ ਕਿਤੇ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਕਿਤੇ ਗਰਜ ਚਮਕ ਵਾਲਾ ਬੱਦਲ ਇੱਕਾ ਦੁੱਕਾ ਦਾ ਕਿਤੇ ਛਿੜਕਾ ਸਰਾਟਾ ਵੀ ਪਾ ਦੇਵੇ, ਇਦਾਂ ਦੀ ਪੋਸੀਬਿਲਿਟੀ ਹੈਗੀ ਹੈਗੀ ਪਰ ਹੈਗੀ ਇੱਕਾ ਦੁੱਕਾ ਥਾਂ ਜਾਂ ਦੋ ਚਾਰ ਥਾਵਾਂ ਤੇ ਹੀ ਹੈ। ਜ਼ਿਆਦਾਤਰ ਕੱਲ ਨੂੰ ਵੀ ਮੌਸਮ ਜਿਹੜਾ ਖੁਸ਼ਕ ਰਹਿ ਸਕਦਾ, ਪਰ ਹਲਕੀ ਬੱਦਲਵਾਈ ਜਿਹੜੀ ਗੁਜ਼ਰਦੀ ਜ਼ਰੂਰ ਦਿਖਾਈ ਦੇ ਸਕਦੀ ਹੈ ਟੁੱਟਵੀਂ। ਤੇ ਉਸ ਤੋਂ ਬਾਅਦ ਵੀ ਜਿਹੜੀ ਸਾਹੀ ਜਿਹੀ ਵਾਲੀ ਬੱਦਲਵਾਈ ਹੈਗੀ, ਚਾਰ ਪੰਜ ਅਪ੍ਰੈਲ ਤੇ ਛੇ ਸੱਤ ਅਪ੍ਰੈਲ ਵੀ ਜਿਹੜੀ ਹਲਕੀ ਬੱਦਲਵਾਈ ਕਿਤੇ ਕਿਤੇ ਅਸਮਾਨ ਚੋਂ ਗੁਜ਼ਰਦੀ ਰਹਿ ਸਕਦੀ ਹੈ। ਪਰ ਜਿਹੜੀ ਕੱਲ ਨੂੰ ਬੱਦਲਵਾਈ ਹੋਊਗੀ, ਉਹ ਵਿੱਚ ਵਿੱਚ ਦਰਮਿਆਨੀ ਉਚਾਈ ਵਾਲੇ ਬੱਦਲਵਾਈ ਵੀ ਹੋਊ, ਕਿਤੇ ਕਿਤੇ ਤਿੱਤਰ ਖੰਭੀ ਜਿਹੀ ਬੱਦਲਵਾਈ ਹੋਊ। ਇਦਾਂ ਦੀ ਬੱਦਲਵਾਈ ਕੱਲ ਤਿੰਨ ਅਪ੍ਰੈਲ ਨੂੰ ਗੁਜ਼ਰਦੀ ਰਹਿਣੀ ਹੈਗੀ ਤੇ ਹਵਾ ਦੀ ਰਫ਼ਤਾਰ ਜਿਹੜੀ ਮੱਠੀ ਰਹਿ ਸਕਦੀ ਆ। ਗੱਲ ਕਰੀਏ ਚਾਰ ਤੇ ਪੰਜ ਅਪ੍ਰੈਲ ਦੀ, ਪੰਜ ਚਾਰ ਤੇ ਪੰਜ ਅਪ੍ਰੈਲ ਨੂੰ ਜਿਹੜੀਆਂ ਮੁੜ ਤੋਂ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਖੁੱਲਣਗੀਆਂ, ਪਰ ਉਹ ਇੰਨੀਆਂ ਠੰਡੀਆਂ ਨਹੀਂ ਹੋਣਗੀਆਂ, ਪਰ ਫਿਰ ਵੀ ਦਿਨ ਦਾ ਪਾਰਾ ਜਿਹੜਾ ਬਹੁਤੇ ਖੇਤਰਾਂ ਵਿੱਚ ਪੈਂਤੀ ਡਿਗਰੀ ਪਲੱਸ ਬਹੁਤੇ ਖੇਤਰਾਂ ਵਿੱਚ ਰਹਿ ਸਕਦਾ, ਇਦਾਂ ਦੀ ਪੋਸੀਬਿਲਿਟੀ ਲੱਗ ਰਹੀ ਹੈਗੀ। ਜੇ ਹਵਾ ਹਵਾਵਾਂ ਖੁੱਲ੍ਹ ਕੇ ਚੱਲਣਗੀਆਂ ਵੀ, ਪਰ ਉਨੀ ਰਾਹਤ ਨਹੀਂ ਮਿਲਣਗੀ। ਦਿਨ ਦੇ ਵਿੱਚ ਹਲਕੀ ਹਲਕੀ ਗਰਮਾਹਟ ਘੁਲਣੀ ਸ਼ੁਰੂ ਹੋ ਜਾਣੀ ਹੈਗੀ, ਹਵਾਵਾਂ ਉਨੀਆਂ ਠੰਡੀਆਂ ਨਹੀਂ ਹੋਣੀਆਂ, ਕਿਉਂਕਿ ਜਿਹੜੀਆਂ ਪਹਿਲਾਂ ਪਹਾੜ ਤੇ ਪੱਛੋਂ ਦੀਆਂ ਠੰਡੀਆਂ ਹਵਾਵਾਂ ਆ ਰਹੀਆਂ ਸੀ, ਉਹ ਠੰਡੇ ਇਲਾਕਿਆਂ ਚੋਂ ਆ ਰਹੀਆਂ ਸੀ, ਮਤਲਬ ਕਿ ਅਫਗਾਨਿਸਤਾਨ ਵਾਲੀ ਸਾਈਡ ਤੋਂ ਉੱਪਰੋਂ ਆ ਰਹੀਆਂ ਸੀ, ਬਹੁਤ ਦੂਰੋਂ ਆ ਰਹੀਆਂ ਸੀ, ਜਿਹਦਾ ਕਰਕੇ ਹਲਕੀ ਠਾਰੀ ਵਿੱਚ ਵਾਧਾ ਹੋਇਆ ਸੀ ਤੇ ਹਲਕੀ ਠਾਰੀ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਦੇਖਣ ਨੂੰ ਮਿਲੀ ਸੀਗੀ। ਚਾਰ ਤੇ ਪੰਜ ਅਪ੍ਰੈਲ ਨੂੰ ਉਦਾਂ ਦੀ ਹਵਾ ਥੋੜੇ ਬਹੁਤ ਖੇਤਰਾਂ ਵਿੱਚ ਤੇਜ਼ ਹਲਕੇ ਦਰਮਿਆਨੇ ਬੁੱਲੇ ਚੱਲ ਸਕਦੇ ਨੇ, ਪਰ ਉਨੀ ਠੰਡਕ ਹਵਾ ਦੇ ਵਿੱਚ ਨਹੀਂ ਹੋਣੀ। ਦਿਨ ਦਾ ਪਾਰਾ ਬਹੁਤੇ ਖੇਤਰਾਂ ਵਿੱਚ ਪੈਂਤੀ ਛੱਤੀ ਡਿਗਰੀ ਦੇ ਆਸ-ਪਾਸ ਜਿਹੜਾ ਚਾਰ ਪੰਜ ਅਪ੍ਰੈਲ ਨੂੰ ਰਿਕਾਰਡ ਹੋ ਸਕਦਾ। ਗੱਲ ਕਰੀਏ ਛੇ ਤੇ ਸੱਤ ਅਪ੍ਰੈਲ ਦੀ, ਛੇ ਸੱਤ ਅਪ੍ਰੈਲ ਨੂੰ ਮੁੜ ਤੋਂ ਹਵਾਵਾਂ ਦੀ ਰਫ਼ਤਾਰ ਮੱਠੀ ਪੈ ਜਾਣੀ ਹੈ ਤੇ ਬਹੁਤੇ ਖੇਤਰਾਂ ਵਿੱਚ ਪੁਰੇ ਦੀ ਹਵਾ ਵਾਪਸੀ ਕਰੂਗੀ, ਜਿਹਦੇ ਨਾਲ ਗਰਮਾਹਟ ਫੇਰ ਵਧਣੀ ਸ਼ੁਰੂ ਹੋ ਜਾਣੀ ਹੈ। ਗਰਮਾਹਟ ਇਸ ਕਰਕੇ ਵੱਧਦੀ ਹੈਗੀ ਕਿਉਂਕਿ ਜਿਹੜੀ ਪੁਰੇ ਦੀ ਹਵਾ ਹੁੰਦੀ ਹੈਗੀ, ਉਹ ਗਰਮ ਹੁੰਦੀ ਹੈਗੀ, ਮੋਇਸਚਰ ਵਾਲੀ ਹੁੰਦੀ ਹੈ। ਜਦੋਂ ਮੋਇਸਚਰ ਫੀਲ ਹੋਣਾ ਸ਼ੁਰੂ ਹੋ ਜਾਂਦਾ, ਮੋਇਸਚਰ ਪੰਜਾਬ ਵਿੱਚ ਨਮੀ ਵਾਲੀ ਹਵਾ ਜਿਹੜੀ ਭਰਨੀ ਸ਼ੁਰੂ ਹੋ ਜਾਂਦੀ ਹੈ, ਉਹਦਾ ਕਰਕੇ ਜਿਹੜੀ ਤਲਖੀ ਜਿਹੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈਗੀ ਤੇ ਦਿਨ ਵੀ ਜਿਹੜੇ ਗਰਮਾਹਟ ਫੜਨੀ ਸ਼ੁਰੂ ਕਰ ਦਿੰਦੇ ਨੇ। ਤੇ ਉਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ ਛੇ ਤੇ ਸੱਤ ਅਪ੍ਰੈਲ ਨੂੰ ਤੇ ਅੱਠ ਅਪ੍ਰੈਲ ਨੂੰ ਦਿਨ ਦਾ ਪਾਰਾ ਜਿਹੜਾ ਬਹੁਤੇ ਖੇਤਰਾਂ ਵਿੱਚ ਸੈਂਤੀ ਅਠੱਤੀ ਡਿਗਰੀ ਪਲੱਸ ਜਾ ਸਕਦਾ ਬਹੁਤੇ ਖੇਤਰਾਂ ਦੇ ਵਿੱਚ। ਐਦਾਂ ਦੀ ਪੋਸੀਬਿਲਿਟੀ ਵੀ ਜਾਪ ਰਹੀ ਹੈ ਵੀ ਕਿਤੇ ਕਿਤੇ ਇੱਕਾ ਦੁੱਕਾ ਥਾਂ ਜਿਹੜਾ ਦਿਨ ਦਾ ਤਾਪਮਾਨ ਹੈਗਾ ਉਹ ਕਿਤੇ ਹੋ ਸਕਦਾ ਬਾਈ ਚਾਂਸ ਚਾਲੀ ਡਿਗਰੀ ਨੂੰ ਵੀ ਛੂਹ ਜਾਵੇ, ਇਦਾਂ ਦੀ ਪੋਸੀਬਿਲਿਟੀ ਲੱਗ ਰਹੀ ਆ, ਸੰਭਾਵਨਾ ਲੱਗ ਰਹੀ ਹੈ ਵੀ ਕਿਤੇ ਇੱਕਾ ਦੁੱਕਾ ਤਾਂ ਹੋ ਸਕਦਾ ਸੀਜ਼ਨ ਵਿੱਚ ਪਹਿਲੀ ਵਾਰ ਦਿਨ ਦਾ ਪਾਰਾ ਚਾਲੀ ਡਿਗਰੀ ਨੂੰ ਛੂਹ ਜਾਵੇ, ਇਦਾਂ ਦੀ ਪੋਸੀਬਿਲਿਟੀ ਲੱਗ ਰਹੀ ਹੈ, ਸੰਭਾਵਨਾ ਗੀ। ਹਾਲਾਂਕਿ ਪਰ ਜ਼ਿਆਦਾਤਰ ਖੇਤਰਾਂ ਵਿੱਚ ਜਿਹੜਾ ਦਿਨ ਦਾ ਪਾਰਾ ਗਾ ਛੇ ਸੱਤ ਅੱਠ ਅਪ੍ਰੈਲ ਨੂੰ ਜਿਹੜਾ ਸੈਂਤੀ ਅਠੱਤੀ ਡਿਗਰੀ ਦੇ ਆਸ-ਪਾਸ ਰਿਕਾਰਡ ਹੋ ਸਕਦਾ, ਕਿਉਂਕਿ ਹਵਾਵਾਂ ਜਿਹੜੀਆਂ ਪੱਛਮੀ ਹਵਾਵਾਂ ਨੇ ਖੁਸ਼ਕ, ਉਹ ਮੱਠੀਆਂ ਪੈ ਜਾਣਗੀਆਂ ਤੇ ਉਸ ਤੋਂ ਬਾਅਦ ਪੂਰੇ ਦੀ ਹਵਾ ਜਿਹੜੀ ਵਾਪਸੀ ਕਰ ਜੂਗੀ, ਉਹਦੇ ਕਾਰਨ ਦਿਨ ਦੇ ਵਿੱਚ ਗਰਮਾਹਟ ਦੇਖਣ ਨੂੰ ਮਿਲੇਗੀ। ਤੇ ਰਾਤਾਂ ਦਾ ਪਾਰਾ ਤਾਂ ਕੱਲ ਤੋਂ ਹੀ, ਅੱਜ ਰਾਤ ਤੋਂ ਹੀ ਵਧਣਾ ਸ਼ੁਰੂ ਹੋ ਜਾਣਾ। ਬਹੁਤੇ ਖੇਤਰਾਂ ਵਿੱਚ ਆਉਂਦੇ ਅੱਠ ਦਸ ਦਿਨ ਜਿਹੜਾ ਰਾਤਾਂ ਦਾ ਪਾਰਾ ਪੰਦਰਾਂ ਡਿਗਰੀ ਪਲੱਸ ਹੀ ਰਿਕਾਰਡ ਹੁੰਦਾ ਰਹਿਣਾ, ਮਤਲਬ ਕਿ ਰਾਤਾਂ ਦੀ ਤਾਂ ਗਰਮਾਹਟ ਰਹੂਗੀ ਰਹੂਗੀ, ਹੁਣ ਦਿਨ ਦੀ ਗਰਮਾਹਟ ਵੀ ਜਿਹੜੀ ਆਉਂਦੇ ਦਿਨਾਂ ਵਿੱਚ ਵੱਧਦੀ ਦਿਖਾਈ ਦੇ ਸਕਦੀ ਹੈ। ਹਾਲਾਂਕਿ ਚਾਰ ਨੂੰ ਹਵਾ ਦੀ ਰਫ਼ਤਾਰ ਥੋੜੀ ਜਿਹੀ ਤੇਜ਼ ਹੋਣ ਕਾਰਨ ਕਿਤੇ ਕਿਤੇ। ਤੇ ਉਸ ਤੋਂ ਬਾਅਦ ਹਨੇਰੀ ਬੁੱਲੇ ਦੀ ਗੱਲ ਕੀਤੀ ਜਾਵੇ ਤਾਂ ਗਰਜ ਚਮਕ ਨਾਲ ਜਿਹੜੀ ਹਨੇਰੀ ਬੁੱਲੇ ਦੀ, ਜਦੋਂ ਦਿਨ ਦਾ ਪਾਰਾ ਵੱਧਦਾ ਵਿੱਚ, ਜਦੋਂ ਵੀ ਦਿਨ ਦਾ ਪਾਰਾ ਅਠੱਤੀ ਉਨਤਾਲੀ ਡਿਗਰੀ ਜਾਂ ਚਾਲੀ ਡਿਗਰੀ। ਨੈਟਵਰਕ ਦੀ ਪ੍ਰੋਬਲਮ ਆ ਰਹੀ ਹੈ, ਚਲੋ ਗੱਲਬਾਤ ਅੱਗੇ ਜਾਰੀ ਰੱਖਦੇ ਹਾਂਗੇ। ਅਪ੍ਰੈਲ ਦੇ ਦੂਜੇ ਹਫ਼ਤੇ ਜਿਹੜਾ ਗਰਜ ਚਮਕ ਨਾਲ ਮੀਂਹ ਹਨੇਰੀ ਦੇ ਆਸਾਰ ਬਣ ਸਕਦੇ। ਜਦੋਂ ਵੀ ਗਰਮੀ ਸੀਜ਼ਨ ਦੇ ਵਿੱਚ ਦਿਨ ਦਾ ਪਾਰਾ ਵੱਧਦਾ ਗਾ, ਜਦੋਂ ਵੀ ਅਠੱਤੀ ਉਨਤਾਲੀ ਚਾਲੀ ਡਿਗਰੀ ਪਹਿਲੀ ਵਾਰ ਜਾਣ ਲੱਗਦਾ, ਤਾਂ ਜਦੋਂ ਵੀ ਕੋਈ ਪੱਛਮੀ ਸਿਸਟਮ, ਹਲਕਾ ਪੱਛਮੀ ਸਿਸਟਮ ਵੀ ਆਉਂਦਾ, ਉਹਦੇ ਨਾਲ ਹੀਟ ਇੰਪੈਕਟ ਪੈਣਾ ਸ਼ੁਰੂ ਹੋ ਜਾਂਦਾ, ਮਤਲਬ ਕਿ ਗਰਜ ਚਮਕ ਵਾਲੇ ਬੱਦਲ ਬਣਨੇ ਸ਼ੁਰੂ ਹੋ ਜਾਂਦੇ ਆ, ਟੁੱਟਵੀਆਂ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਐਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ ਅਪ੍ਰੈਲ ਦੇ ਦੂਜੇ ਹਫ਼ਤੇ, ਮਤਲਬ ਕਿ ਅੱਠ ਨੌ ਅਪ੍ਰੈਲ ਤੋਂ ਲੈ ਕੇ ਬਾਰਾਂ ਤੇਰਾਂ ਅਪ੍ਰੈਲ ਦੇ ਵਿਚਕਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਦੋ ਤਿੰਨ ਵਾਰ ਗਰਜ ਚਮਕ ਦੇ ਨਾਲ ਹਲਕੀ ਦਰਮਿਆਨੀ ਮੀਂਹ ਦੀ ਕਾਰਵਾਈ ਹੋ ਸਕਦੀ ਹੈ। ਤੇ ਨਾਲ ਨਾਲ ਜਿਹੜੇ ਇਹ ਗਰਜ ਚਮਕ ਵਾਲੇ ਬੱਦਲ ਹੋਣਗੇ, ਇਹ ਧੂੜ ਹਨੇਰੀ ਨੂੰ ਵੀ ਸੱਦਾ ਦੇਣਗੇ, ਮਤਲਬ ਕਿ ਇੱਕ ਦੋ ਵਾਰ ਜਾਂ ਦੋ ਤਿੰਨ ਵਾਰ ਅੱਠ ਨੌ ਅਪ੍ਰੈਲ ਤੋਂ ਲੈ ਕੇ ਤੇਰਾਂ ਅਪ੍ਰੈਲ ਦੇ ਬਾਰਾਂ ਤੇਰਾਂ ਅਪ੍ਰੈਲ ਦੇ ਵਿਚਕਾਰ ਦੋ ਤਿੰਨ ਵਾਰ ਪੰਜਾਬ, ਹਰਿਆਣਾ, ਉੱਤਰੀ ਰਾਜਸਥਾਨ ਦੇ ਵਿੱਚ ਟੁੱਟਵੀਆਂ ਗਰਜ ਚਮਕ ਦੀਆਂ ਕਾਰਵਾਈਆਂ ਦੇਖੀਆਂ ਜਾਣਗੀਆਂ, ਹਲਕੇ ਦਰਮਿਆਨੀ ਮੀਂਹ ਦੀ ਕਾਰਵਾਈ ਵੇਖੀ ਜਾ ਸਕਦੀ ਹੈ। ਤੇ ਇਹ ਜਿਹੜੇ ਗਰਜ ਚਮਕ ਵਾਲੇ ਬੱਦਲ ਹੋਣਗੇ, ਸੀਜ਼ਨ ਵਿੱਚ ਪਹਿਲੀ ਵਾਰ ਧੂੜ ਹਨੇਰੀ ਦੇ ਮਾਹੌਲ ਨੂੰ ਜਿਹੜਾ ਸੱਦਾ ਦੇ ਸਕਦੇ ਆ, ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਹੈਗੀ। ਬਾਕੀ ਜਿਵੇਂ ਜਿਵੇਂ ਆਉਂਦੇ ਦਿਨਾਂ ਵਿੱਚ ਚੇਂਜ ਆਊਗਾ ਮੌਸਮ ਵਿੱਚ, ਉਵੇਂ ਤੁਹਾਡੇ ਤੱਕ ਅਪਡੇਟ ਸਾਂਝੀ ਕਰਦੇ ਰਹਾਂਗੇ। ਹਾਲ ਦੀ ਘੜੀ ਮੋਟੀ ਜਿਹੀ ਗੱਲ ਇਹ ਹੈਗੀ, ਅਗਲੇ ਤਿੰਨ ਚਾਰ ਦਿਨ ਜਿਹੜਾ ਦਿਨ ਦਾ ਪਾਰਾ ਪੈਂਤੀ ਪਲੱਸ ਬਹੁਤੀ ਖੇਤਰਾਂ ਵਿੱਚ ਰਿਕਾਰਡ ਹੁੰਦਾ ਰਹਿਣਾਗਾ। ਬੇਦੀ ਹਲਕੀ ਹਲਕੀ ਰਾਹਤ ਵੀ ਮਿਲਦੀ ਰਹਿਣੀ ਹੈ। ਕੱਲ ਤਿੰਨ ਅਪ੍ਰੈਲ ਨੂੰ ਬੱਦਲਵਾਈ ਗੁਜ਼ਰਦੀ ਰਹਿਣੀ ਹੈ, ਟੁੱਟਵੀਂ ਹੋ ਸਕਦਾ ਕਿਤੇ ਇੱਕਾ ਦੁੱਕਾ ਥਾਂ ਬੱਦਲ ਨਿੱਕੀ ਮੋਟੀ ਕਾਰਵਾਈ ਵੀ ਦੇ ਜਾਵੇ, ਪਰ ਜ਼ਿਆਦਾਤਰ ਖੇਤਰਾਂ ਵਿੱਚ ਮੌਸਮ ਖੁਸ਼ਕ ਰਹਿ ਸਕਦਾ ਹੈਗਾ। ਛੇ ਸੱਤ ਅਪ੍ਰੈਲ ਤੋਂ ਦਿਨ ਦਾ ਪਾਰਾ ਜਿਹੜਾ ਬਹੁਤੇ ਖੇਤਰਾਂ ਵਿੱਚ ਅਠੱਤੀ ਡਿਗਰੀ ਨੂੰ ਪਾਰ ਕਰ ਸਕਦਾ ਤੇ ਇੱਕਾ ਦੁੱਕਾ ਤਾਂ ਹੋ ਸਕਦਾ ਕਿਤੇ ਚਾਲੀ ਡਿਗਰੀ ਨੂੰ ਵੀ ਛੂਹ ਜਾਵੇ, ਪਰ ਜਿਵੇਂ ਹੀ ਅਠੱਤੀ ਡਿਗਰੀ ਨੂੰ ਪਾਰ ਕਰੂਗਾ ਦਿਨ ਦਾ ਪਾਰਾ, ਤਾਂ ਇਹ ਵੱਧਦੀ ਗਰਮੀ ਨੂੰ ਜਿਹੜਾ ਮਾਹੌਲ ਹੈਗਾ ਮੈਦਾਨ ਇੱਕ ਜਿਹੜਾ ਗਰਮੀ ਵਾਲਾ ਤਿਆਰ ਹੋਊਗਾ, ਇਹ ਗਰਜ ਚਮਕ ਵਾਲੇ ਬੱਦਲਾਂ ਨੂੰ ਸੱਦਾ ਦੇਣਗੇ ਜਿਹੜੇ ਧੂੜ ਹਨੇਰੀ ਨੂੰ ਅੰਜਾਮ ਦੇ ਸਕਦੇ। ਇਦਾਂ ਦੀ ਪੋਸੀਬਿਲਿਟੀ ਜਾਪ ਰਹੀ ਆ। ਹਾਲਾਂਕਿ ਜਿਹੜਾ ਬਹੁਤੇ ਵੱਡੇ ਪੱਧਰ ਤੇ ਮੀਂਹ ਨਹੀਂ ਹੋਊਗਾ ਜਾਂ ਬਹੁਤਾ ਭਾਰੀ ਮੀਂਹ ਨਹੀਂ ਹੋਊਗਾ, ਪਰ ਵੱਧਦੀ ਗਰਮੀ ਨੂੰ ਇਹ ਜਿਹੜਾ ਗਰਜ ਚਮਕ ਦੀਆਂ ਕਾਰਵਾਈਆਂ ਹੋਣਗੀਆਂ ਉਹ ਠੱਲ ਪਾਉਂਦੀਆਂ ਰਹਿਣਗੀਆਂ। ਸੋ ਹਾਲ ਦੀ ਘੜੀ ਇੰਨੀ ਕੁ ਅਪਡੇਟ ਸੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ, ਧੰਨਵਾਦ। ਬਾਕੀ ਗਰਮੀ ਰੁੱਤ ਦਾ ਪੂਰਵ ਅਨੁਮਾਨ ਕਿਵੇਂ ਰਹਿ ਸਕਦਾਗਾ ਮਈ ਜੂਨ, ਅਪ੍ਰੈਲ ਮਈ ਜੂਨ ਮਹੀਨਿਆਂ ਦੇ ਵਿੱਚ, ਉਹਦੇ ਬਾਅਦ ਜਲਦ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਾਂਗੇ। ਸੋ ਹਾਲ ਦੀ ਘੜੀ ਜੁੜੇ ਰਹੋ ਜੀ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ, ਧੰਨਵਾਦ।